ਮਹਿਤਾ ਰੋਡ ਸਬਜ਼ੀ ਮੰਡੀ ਗੇਟ ਦੇ ਸਾਹਮਣੇ ਨਿੱਤ ਬਹੁਤ ਵੱਡੇ ਵੱਡੇ ਜਾਮ ਲੱਗਦੇ ਹਨ, ਜਿਸ ਕਰਕੇ ਇਸ ਰਸਤੇ ਤੋਂ ਲੰਘਣ ਵਾਲੇ ਲੋਕ ਬਹੁਤ ਪਰੇਸ਼ਾਨ ਹਨ। ਲੋਕਾਂ ਨੇ ਕਿਹਾ ਕਿ ਸਬਜ਼ੀ ਮੰਡੀ ਵਿੱਚ ਸਵੇਰੇ ਢਾਈ ਵਜੇ ਤੋਂ ਲੈ ਕੇ ਦਸ ਵਜੇ ਤੱਕ ਦੇਸ਼ ਦੇ ਕੋਨੇ-ਕੋਨੇ ਤੋਂ ਲੋਕ ਫਲ, ਫਰੂਟ, ਸਬਜ਼ੀਆਂ ਵੇਚਣ ਲਈ ਲੈ ਕੇ ਆਉਂਦੇ ਹਨ, ਪਰ ਉਹਨਾਂ ਸਮੇਤ ਆਰਮੀ ਦੀਆਂ ਗੱਡੀਆਂ, ਹਸਪਤਾਲ ਦੀਆਂ ਐਂਬੂਲੈਂਸਾਂ, ਬੱਸਾਂ, ਕਾਰਾਂ, ਟਰੱਕ ਆਦਿ ਜਾਮ ਵਿੱਚ ਕਈ ਘੰਟੇ ਫਸੇ ਰਹਿੰਦੇ ਹਨ, ਜਿਸ ਕਰਕੇ ਲੋਕਾਂ ਵਿੱਚ ਹਾਹਾਕਾਰ ਮਚੀ ਹੋਈ ਹੈ। ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਮਸਲੇ ਵੱਲ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ ਅਤੇ ਲੋਕਾਂ ਦੀ ਮੁਸ਼ਕਿਲ ਦਾ ਹੱਲ ਕੀਤਾ ਜਾਵੇ। ਜਦੋਂ ਇਸ ਮਸਲੇ ਬਾਰੇ ਏਡੀਸੀਪੀ ਟ੍ਰੈਫਿਕ ਅਮਨਦੀਪ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਮਸਲਾ ਉਹਨਾਂ ਦੇ ਧਿਆਨ ਵਿੱਚ ਹੈ ਅਤੇ ਉਹ ਜਲਦ ਹੀ ਇਸ ਦਾ ਹੱਲ ਵੀ ਕਰਵਾ ਦੇਣਗੇ।
ਕੋਈ ਵਾਤਾਵਰਨ ਕੋਈ ਹੈ ਹੀ ਨਹੀਂ ਹਿਸਾਬ ਦਾ ਕਿ ਇਹਨੂੰ ਕੋਈ ਪੁਲ ਤੋਂ ਆਊਟ ਸਾਈਡ ਚੜ੍ਹੀ ਜਾਂਦਾ, ਕੋਈ ਉੱਧਰੋਂ ਚੜ੍ਹੀ ਜਾਂਦਾ। ਗੱਡੀਆਂ ਦਾ ਘੰਟਾ ਘੰਟਾ ਜਾਮ 'ਚ ਫਸੀਆਂ ਰਹਿੰਦੀਆਂ, ਤੇਲ ਫੂਕੀ ਜਾਣ ਡੇ, ਲੋਕੀ ਟਾਈਮ ਖਰਾਬ ਕਰਨ ਡੇ ਆ। ਇਦਾਂ ਹੋਣਾ ਨਹੀਂ ਚਾਹੀਦਾ ਤੇ ਪ੍ਰਸ਼ਾਸਨ ਸਵੇਰੇ ਕੋਈ ਹੁੰਦਾ ਨਹੀਂ, ਦਸ ਵਜੇ ਪੁਲਿਸ ਵਾਲੇ ਆ ਜਾਂਦੇ ਆ, ਉਦੋਂ ਆਣ ਕੇ ਡਹਿ ਪੈਂਦੇ, ਆੜਕਾ ਖਾਂ ਪਛਾ ਕਰਨ ਉਦੋਂ ਵੇਲ ਹੋ ਜਾਂਦਾ।
ਸਾਡੀ ਭਾਜੀ, ਅਸੀਂ ਬਹੁਤ ਮਾੜੇ ਬੰਦੇ ਆ, ਸਾਨੂੰ ਕਿਸੇ ਬੰਨੇ ਰਾਹ ਨਹੀਂ ਮਿਲਦਾ। ਇਹ ਪੁਲ ਸਾਨੂੰ ਇੱਥੇ ਕਿਸੇ ਬੰਨੇ ਰਾਹ ਨਹੀਂ ਮਿਲਦਾ।
ਜਾਮ ਵਾਲੇ ਭਾਈ ਤੁਹਾਨੂੰ ਕੀ ਦੱਸੀਏ, ਅਸੀਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਬਹੁਤ ਜ਼ਿਆਦੀ। ਇਹ ਤੁਸੀਂ ਮੈਨੂੰ ਨਹੀਂ ਦੇਖੋ, ਅਸੀਂ ਤੇ ਮੰਡੀ ਦੇ ਬਾਹਰ ਬੈਠੇ ਆ। ਅੱਜ ਸਾਢੇ ਛੇ ਵਜੇ ਦਾ ਜਾਮ ਲੱਗਾ, ਮੇਰੇ ਖਿਆਲ ਇਸ ਵੇਲੇ ਨੌ ਵਜੇ ਚੱਲੇ ਹੋਣੇ ਆ। ਸਕੂਲ ਵਾਲੀਆਂ ਬੱਸਾਂ, ਆਰਮੀ ਦੀਆਂ ਬੱਸਾਂ, ਜਿਹੜੇ ਮਰੀਜ਼ਾਂ ਵਾਲੀਆਂ ਉਹ ਬੱਸਾਂ, ਇਹ ਰਾਹ ਬੰਦ ਹੋਣ ਕਰਕੇ, ਮੰਡੀ ਦਾ ਗੇਟ ਬੰਦ ਹੋਣ ਕਰਕੇ ਲੋਕੀ, ਮੈਂ ਤੁਸੀਂ ਵੀਡੀਓ ਵੇਖੀਆਂ, ਇੱਧਰੋਂ ਵੀ ਲੋਕੀ ਆ ਰਹੇ, ਇੱਧਰੋਂ ਵੀ, ਦੋ ਦੋ ਤਿੰਨ ਤਿੰਨ ਘੰਟੇ ਲੋਕੀ ਜਾਮ 'ਚ ਲੱਗੇ ਆ। ਤੁਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਇੰਨੇ ਲੋਕ ਪਰੇਸ਼ਾਨ ਆ, ਖਾਸ ਕਰਕੇ ਜਦੋਂ ਜਦੋਂ ਟਾਈਮ ਆ ਜਾਣਾ ਨਾ ਨੌ ਵਜੇ ਆ, ਮੁੜ ਕੇ ਟ੍ਰੈਫਿਕ ਪੁਲਿਸ ਵਾਲੇ ਆ ਜਾਣਾ ਵੀ ਗੱਡੀ ਕੋਈ ਨਹੀਂ ਇੱਧਰ ਉੱਧਰ ਜਾਏਗੀ। ਇਹਨੂੰ ਇਹ ਅੱਜ ਤੇ ਵੀਹ ਦਿਨ ਹੋ ਗਏ ਆ, ਬਹੁਤ ਬੁਰਾ ਹਾਲ ਆ। ਮੈਂ ਤੇ ਟ੍ਰੈਫਿਕ ਵਾਲੇ ਮੈਡਮ ਜੀ ਨੂੰ ਅੱਗੇ ਵੀ ਬੇਨਤੀ ਕੀਤੀ ਦੋ ਤਿੰਨ ਵਾਰੀ, ਹੁਣ ਵੀ ਬੇਨਤੀ ਕਰਦਾ ਵੀ ਆਹ ਜਿਹੜਾ ਮੰਡੀ ਦੇ ਗੇਟ ਆ ਇਹਨੂੰ ਖੁਲਾ ਦਿੱਤਾ ਜਾਵੇ। ਇਹਦੇ ਨਾਲ ਲੋਕੀ ਜਿਹੜੇ ਪੁੱਠੇ ਬੰਨੇ ਆਉਂਦੇ ਆ, ਰੋਂਗ ਸਾਈਡ ਆਉਂਦੇ ਆ, ਇਹ ਪੰਜਾਬ ਹੈਗਾ, ਇਹਨਾਂ ਤੁਸੀਂ ਸਿੱਧੇ ਬੰਨੇ ਨਹੀਂ ਕਰ ਸਕਦੇ। ਮੈਂ ਨਹੀਂ ਕਹਿਣਾ, ਤੁਸੀਂ ਵੀ ਕਹੋਗੇ, ਤੁਸੀਂ ਵੀ ਵੇਖ ਲਓਗੇ, ਸਿੱਧੇ ਬੰਨੇ ਕਿਸੇ ਨੇ ਨਹੀਂ ਜਾਣਾ। ਜਿੱਥੇ ਬੰਦ ਹੈ ਇਹਨਾਂ ਨੇ ਪਹਿਲਾਂ ਹੀ ਅੱਧਾ ਕਿਲੋਮੀਟਰ ਦੂਜੇ ਬੰਨੇ ਰੋਂਗ ਸਾਈਡ ਆਉਣਾ, ਰੋਂਗ ਸਾਈਡ ਹੀ ਪੁਲ ਤੋਂ ਉਤਰਦੇ, ਰੋਂਗ ਸਾਈਡ ਹੀ ਉੱਧਰੋਂ ਆਉਂਦੇ। ਇਹਦਾ ਕੋਈ ਸੋਚਿਆ ਜਾਵੇ। ਇਹਦੇ ਨਾਲ ਸਕੂਲੀ ਬੱਚਿਆਂ ਨੂੰ, ਮਰੀਜ਼ਾਂ ਨੂੰ ਐਂਬੂਲੈਂਸ ਵਿੱਚ ਚੜ੍ਹ ਜਾਂਦੀਆਂ, ਰਾਹ ਨੂੰ ਹੈਗਾ ਐਂਬੂਲੈਂਸ ਜਾਏਗੀ ਕਿੱਧਰ? ਹੁਣ ਮੈਂ control room, police control room ਤੇ ਫੋਨ ਕੀਤਾ, ਮੇਰੇ ਹਾਲ ਉਹ ਮੁਲਾਜ਼ਮ ਕਹਿੰਦੇ ਅਸੀਂ ਦਸ ਪੰਦਰਾਂ ਮਿੰਟਾਂ 'ਚ ਆ ਜਾਂਦੇ ਆ। ਪ੍ਰਸ਼ਾਸਨ ਕੋਲ ਮੰਗ ਇਹ ਕਰਦੇ ਜੀ, ਜਦੋਂ ਦਸ ਵਜੇ ਤੋਂ ਬਾਅਦ ਜਦੋਂ ਰਾਹ ਹੀ ਖੁੱਲ ਜਾਣਾ ਉਦੋਂ ਕੀ ਫਾਇਦਾ? ਪ੍ਰੋਬਲਮ ਮੰਡੀ ਦਾ ਕਰਕੇ ਪ੍ਰੋਬਲਮ ਹੁੰਦੀ ਆ ਸਵੇਰੇ ਸਾਢੇ ਪੰਜ ਵਜੇ ਤੋਂ ਲੈ ਕੇ ਤੇ ਦਸ ਵਜੇ ਤੱਕ।
ਸਬਜੀ ਮੰਡੀ ਵੱਲਾ ਦੇ ਬਾਹਰ ਜਿਹੜਾ ਕਿ ਸਵੇਰੇ ਸਵਖਤੇ ਤੋਂ ਮੂੰਹ ਮਨੇਰੇ ਤੋਂ ਹੀ ਇੱਥੇ ਜਾਮ ਲੱਗ ਜਾਂਦਾ ਹੈ ਤੇ ਇਹ ਜਾਮ ਦਸ ਵਜੇ ਤੱਕ, ਗਿਆਰਾਂ ਵਜੇ ਤੱਕ ਰਹਿੰਦਾ ਹੈ, ਕਿਉਂਕਿ ਇਸ ਨੂੰ ਆਪਾਂ ਪ੍ਰਸ਼ਾਸਨ ਦੀ ਨਲਾਇਕੀ ਕਵਾਂਗੇ, ਜਿਨ੍ਹਾਂ ਨੇ ਸੜਕ ਦੇ ਵਿੱਚ ਵੱਡੇ ਵੱਡੇ ਪੱਥਰ ਲਾ ਕੇ ਰੋਡ ਨੂੰ ਬਲਾਕ ਕੀਤਾ ਹੈ, ਜਿਸ ਨਾਲ ਇੱਥੋਂ ਸਬਜ਼ੀ ਮੰਡੀ ਨੂੰ ਮੁੜਨ ਵਾਲੇ ਵਹੀਕਲ ਜਿਹੜੇ ਕਿ ਵੱਡੇ ਜਾਮ ਲੱਗ ਜਾਂਦੇ ਹਨ। ਇਸ ਜਾਮ ਦੇ ਵਿੱਚ ਬੱਚਿਆਂ ਦੀਆਂ, ਸਕੂਲਾਂ ਦੀਆਂ ਅ, ਬੱਸਾਂ ਤੋਂ ਲੈ ਕੇ ਆਰਮੀ ਦੀਆਂ ਬੱਸਾਂ ਵੀ ਕਿ- ਕਾਫੀ ਚਿਰ ਜਾਮ ਦੇ ਵਿੱਚ ਫਸ ਜਾਂਦੀਆਂ ਹਨ, ਜਿਸ ਨਾਲ ਲੋਕ ਬਹੁਤ ਦੁਖੀ ਹੁੰਦੇ ਹਨ ਤੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਨ ਕਿ ਇਸ ਸਮੱਸਿਆ ਵੱਲ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ, ਜਿਸ ਕਰਕੇ ਲੋਕਾਂ ਨੂੰ ਸਮੇਂ ਸਿਰ ਆਪਣੇ ਕੰਮਕਾਰ ਤੇ ਦਫ਼ਤਰਾਂ ਦੇ ਵਿੱਚ ਜਾਂ ਕਿਤੇ ਵੀ ਉਹ ਪਹੁੰਚ ਸਕਣ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।